ਅਸੀਂ ਖੜੇ ਹਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ। ਇਹ ਦੇਖ ਸਕਦੇ ਹੋ ਤੁਸੀਂ, ਇਹ ਰਸਤਾ ਪੁਲਿਸ ਕਮਿਸ਼ਨਰ ਦੇ ਦਫ਼ਤਰ ਨੂੰ ਜਾਂਦਾ ਹੈ। ਕੁਝ ਸਮੇਂ ਪਹਿਲਾਂ ਜਦੋਂ ਨਵੇਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਆਏ ਸਨ ਨੌ ਨਿਹਾਲ ਸਿੰਘ, ਉਹਨਾਂ ਨੇ ਇਹ ਰਸਤਾ ਬੰਦ ਕਰਵਾਤਾ ਗਿਆ ਸੀ। ਇਹ ਕਿਉਂ ਬੰਦ ਕਰਵਾਇਆ ਗਿਆ ਸੀ ਇਹ ਤੇ ਉਹਨਾਂ ਨੂੰ ਪਤਾ ਹੋਵੇ, ਉਹ ਹੀ ਜਾਣਦੇ ਹੋਣ। ਨਾਲ ਦੀ ਨਾਲ ਇਹ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਅਸੀਂ ਇਹ ਪੂਰਾ ਇੱਕ ਕਿਸ ਤਰ੍ਹਾਂ, ਮੈਂ ਕੈਮਰਾਮੈਨ ਨੂੰ ਕਵਾਂਗਾ ਦਿਖਾਏਗਾ ਅੱਗੇ। ਹੁਣ ਇੱਥੇ ਬੋਰਡ ਲਗਾਤੇ ਗਏ ਨੇ ਪਾਰਕਿੰਗ ਦੇ ਵੀ। ਉਸ ਤੋਂ ਪਹਿਲੇ ਕੀ ਸੀਗਾ, ਇਹਦੇ ਸਾਰੇ ਜੇ ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਇਹ ਇੱਕ ਬੈਰੀਕੇਡ ਲਗਾ ਕੇ, ਲੋਹੇ ਦੇ ਐਂਗਲ ਲਗਾ ਕੇ ਇਹ ਪੂਰਾ ਰਸਤਾ ਹੀ ਬੰਦ ਕਰ ਦਿੱਤਾ ਗਿਆ ਸੀ। ਇੱਕ ਤਰ੍ਹਾਂ ਦੇ ਨਾਲ ਵੀ ਐਡਮਿਨਿਸਟ੍ਰੇਸ਼ਨ, ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਆਫਿਸ ਹੈ, ਉਹਦੇ ਨਾਲੋਂ ਪੁਲਿਸ ਕਮਿਸ਼ਨਰ ਆਫਿਸ ਨੂੰ ਬਿਲਕੁਲ ਕੱਟ ਕਰ ਦਿੱਤਾ ਗਿਆ ਸੀ। ਸਿਰਫ ਅਫਸਰਾਂ ਦੀਆਂ ਹੀ ਗੱਡੀਆਂ ਇੱਥੋਂ ਆਉਣ ਦੀ ਇਜਾਜ਼ਤ ਦਿੱਤੀ ਜਾਂਦੀ ਸੀ, ਬਾਕੀ ਕਿਸੇ ਨੂੰ ਇੱਥੇ ਆਉਣ ਨਹੀਂ ਦਿੱਤਾ ਜਾਂਦਾ ਸੀ। ਇੱਥੇ ਕੁਝ ਪੁਲਿਸ ਜਿਹੜੇ ਕਰਮਚਾਰੀ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਨਵੇਂ ਪੁਲਿਸ ਕਮਿਸ਼ਨਰ ਨੇ ਜਿਹੜੇ ਉਹਨਾਂ ਨੇ ਕੀ ਆਰਡਰ ਦਿੱਤੇ ਨੇ, ਕੀ ਉਹਨਾਂ ਨੇ ਵਾਕਈ ਨਵੇਂ ਪੁਲਿਸ ਕਮਿਸ਼ਨਰ ਜਿਹੜੇ ਗੁਰਪ੍ਰੀਤ ਸਿੰਘ ਭੁੱਲਰ ਹੁਣ ਆਏ ਨੇ, ਉਹਨਾਂ ਨੇ ਲੋਕਾਂ ਦੀ ਮੁਸ਼ਕਲਾਂ ਨੂੰ ਸਮਝਿਆ। ਤੁਸੀਂ ਵੇਖ ਸਕਦੇ ਹੋ ਇਹ ਗੱਡੀਆਂ ਪੁਲਿਸ ਵਾਲੇ ਆਪ ਅੰਦਰ ਆਉਣ ਜਾਣ ਦੇ ਰਹੇ ਹੈ। ਇਹ ਗੱਡੀ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਗੱਡੀ ਪਾਰਕਿੰਗ 'ਚ ਲੈ ਜਾਓ। ਇਸ ਤੋਂ ਪਹਿਲੇ ਇਹ ਜਿਹੜੀ ਗੱਡੀ ਹੈ ਇਹ ਪਾਰਕਿੰਗ 'ਚ ਵੀ ਜਾਣ ਵਾਸਤੇ ਇਹ ਬਿਲਕੁਲ ਇਹ ਗੇਟ ਬਿਲਕੁਲ ਬੰਦ ਕਰ ਦਿੱਤੇ ਗਏ ਸਨ। ਮੇਰੇ ਨਾਲ ਅੱਛਾ ਭਾਜੀ, ਇਹ ਦੱਸਣਾ ਇਹ ਹੁਣ ਕਦੋਂ ਤੋਂ ਖੁੱਲਿਆ ਰਸਤਾ ਹੈ?
ਇਹ ਜਦੋਂ ਤੋਂ ਮਾਨਯੋਗ ਸੀ ਪੀ ਸਾਹਿਬ ਆਏ ਹਨ, ਉਦੋਂ ਤੋਂ ਰਸਤਾ ਇਹ ਖੋਲ੍ਹ ਦਿੱਤਾ।
ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਆਏ ਜਦੋਂ ਤੇ ਇਹ ਪਹਿਲੇ ਤਾਂ ਬਿਲਕੁਲ ਬੰਦ ਕਰਤਾ ਸੀ ਨਾ ਜੀ?
ਜੀ। ਉਦੋਂ ਮੈਂ ਨਹੀਂ ਸੀ ਹੈਗਾ ਜੀ ਇੱਥੇ ਡਿਊਟੀ।
ਜੀ ਨਹੀਂ, ਪਹਿਲੇ ਬੰਦ ਸੀ, ਉਹਦੀ ਪਤਾ ਜੀ ਅੰਦਰ ਨਹੀਂ ਆਉਣ ਦਿੰਦੇ ਸੀਗੇ।
ਉਦੋਂ ਮੇਰੀ ਇੱਥੇ ਡਿਊਟੀ ਨਹੀਂ ਸੀ।
ਤੁਹਾਡੀ ਡਿਊਟੀ ਨਹੀਂ ਸੀ, ਮਤਲਬ ਬੰਦ ਤਾਂ ਸੀ ਨਾ ਜੀ ਇਹ?
ਹਾਂਜੀ। ਨਹੀਂ, ਮੈਂ ਦੇਖਿਆ ਹੀ ਨਹੀਂ ਮੈਂ ਪਹਿਲਾਂ।
ਅੱਛਾ, ਤੁਸੀਂ ਦੇਖਿਆ ਨਹੀਂ।
ਹਾਂ।
ਇਹ ਤੇ ਅੱਜ ਦੇਖੋ ਨਾ ਸਾਹਮਣੇ ਮੈਂ ਦੇਖ ਰਿਹਾ ਗੇਟ ਤੇ ਪਾਰਕਿੰਗ ਦੇ ਵੀ ਉਹਨਾਂ ਨੇ ਬੋਰਡ ਲਗਾਏ। ਲੋਕਾਂ ਨੂੰ ਮੁਸ਼ਕਲ ਆਉਂਦੀ ਸੀ ਕੋਈ, ਉਹਨਾਂ ਤੱਕ ਗੱਲਾਂ ਵੀ ਪਹੁੰਚੀਆਂ ਹੋਣੀਆਂ। ਤੁਸੀਂ ਵੇਖ ਸਕਦੇ ਹੋ ਕਿ ਹੁਣ ਇੱਧਰੋਂ ਜਿਹੜਾ ਰਸਤਾ ਹੈ ਕਚਹਿਰੀ ਰੋਡ ਤੋਂ, ਇੱਧਰੋਂ ਕੋਈ ਬੰਦਾ ਆਏਗਾ ਗੱਡੀ ਲੈ ਕੇ ਆਪਣੀ, ਇਹ ਇੱਥੇ ਬੋਰਡ ਲੱਗਿਆ ਪਾਰਕਿੰਗ ਦਾ, ਪੁਲਿਸ ਵਾਲੇ ਇੱਥੇ ਆਪਣੀ ਡਿਊਟੀ ਦੇ ਰਹੇ ਨੇ। ਤੇ ਨਾਲ ਇਹ ਦੇਖੋ ਕਿ ਕਿਹਾ ਗਿਆ ਵੀ ਇਹ ਵਨ ਵੇ ਕਰਤੀ ਗਈ ਟ੍ਰੈਫਿਕ, ਇੱਧਰੋਂ ਗੱਡੀ ਜਾਏਗੀ ਥੱਲੇ ਸਿੱਧੀ ਪਾਰਕਿੰਗ 'ਚ ਲੈ ਕੇ ਜਾਏਗਾ ਬੰਦਾ, ਜਿਹਨੇ ਵੀ ਫਿਰ ਵਾਪਸ ਆਣਾ ਉਹ ਇੱਧਰੋਂ ਦੀ ਜਾ ਕੇ ਡਿਸਟ੍ਰਿਕਟ ਸ਼ਾਪਿੰਗ ਜਿਹੜਾ ਆਪਣਾ ਪ੍ਰਬੰਧਕੀ ਕਲੱਬ ਜਿਹੜਾ ਪ੍ਰਬੰਧਕੀ ਹੈ ਬਲਾਕ ਹੈ ਜਿਹੜਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਆਫਿਸ ਹੈ, ਉਧਰੋਂ ਜਾਏਗਾ। ਅੱਜ ਲੱਗੇ ਪਾਰਕਿੰਗ ਦੇ ਬੋਰਡ?
ਹਾਂਜੀ।
ਅੱਛਾ, ਅੱਜ ਹੀ ਪਾਰਕਿੰਗ ਦੇ ਦੇਖੋ ਬੋਰਡ ਲਗਾਏ ਗਏ ਨੇ, ਲੋਕ ਆਉਂਦੇ ਨੇ ਇੱਥੇ। ਇਹ ਦੇਖੋ ਲੋਕਾਂ ਨੂੰ ਅੰਮ੍ਰਿਤਸਰ ਦੀ ਪੁਲਿਸ ਜਿਹੜੀ ਕਮਿਸ਼ਨਰ, ਲੋਕ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਪੁਲਿਸ ਕਮਿਸ਼ਨਰ ਨੇ ਲੋਕਾਂ ਦੇ ਨਾਲ ਮਿਲਣਾ ਹੁੰਦਾ ਹੈ, ਲੋਕ ਆਉਂਦੇ ਨੇ ਇੱਥੇ। ਪਰ ਇਸ ਤੋਂ ਪਹਿਲੇ ਜਿਹੜਾ ਬਿਲਕੁਲ ਬੰਦ ਕਰਤਾ ਗਿਆ ਸੀ। ਇਹ ਇਹ ਪਹਿਲੇ ਬੰਦ ਕਰਤਾ ਸੀ ਨਾ ਜੀ ਇਹ ਰਸਤਾ? ਪਹਿਲਾਂ ਬੰਦ ਬੰਦ ਇਹ ਕਿੰਨੀ ਚਿਰ ਬੰਦ ਰਿਹਾ ਭਲਾ ਇਹ?
ਪਹਿਲਾਂ ਬੰਦ ਸੀ। ਕੋਈ ਛੇ ਕੁ ਮਹੀਨੇ ਰਹੇ।
ਜਦੋਂ ਨੌ ਨਿਹਾਲ ਸਿੰਘ ਜੀ ਪੁਲਿਸ ਕਮਿਸ਼ਨਰ ਰਹੇ ਇੱਥੇ, ਤੇ ਹੁਣ ਗੁਰਪ੍ਰੀਤ ਸਿੰਘ ਭੁੱਲਰ ਆਏ, ਉਹਨਾਂ ਨੇ ਖੁਲਾਤਾ।
ਹਾਂਜੀ, ਉਦੋਂ ਬੰਦ ਸੀ। ਖੁੱਲ੍ਹਾ ਜੀ, ਹਾਂਜੀ।
ਅੱਛਾ, ਹੁਣ ਪਹਿਲੇ ਤੇ ਸੀ ਨਾ ਜੀ ਗੱਡੀ ਜੋ ਲੋਕ ਆਉਂਦੇ ਸੀ ਬੜੀ ਮੁਸ਼ਕਲ ਆਉਂਦੀ ਸੀ ਉਹਨਾਂ ਨੂੰ।
ਨਹੀਂ ਨਹੀਂ, ਹੁਣ ਸਿੱਧਾ ਹੀ ਬਸ ਅੰਦਰ ਪਾਰਕਿੰਗ ਦਾ ਉਹ ਲਿਖਿਆ, ਪਾਰਕਿੰਗ ਥੱਲੇ ਜਾਣਗੇ।
ਨਹੀਂ ਨਹੀਂ, ਪਹਿਲੇ ਤਾਂ ਗੇਟ ਦੇ ਅੰਦਰ ਹੀ ਨਹੀਂ ਸੀ ਕਿਸੇ ਨੂੰ ਆਉਣ ਦਿੰਦੇ ਬੜਾ।
ਅੰਦਰ ਉਹ ਪਿਛਲੀ ਸਾਈਡ ਥਾਣੀ ਨਾ, ਉਧਰ ਥਾਣੀ ਪਾਰਕਿੰਗ ਦਾ ਰਸਤਾ ਸੀ, ਹੁਣ ਇੱਧਰ ਦੀ ਮੇਨ ਦੀ ਇੱਧਰ ਦੀ ਹੋ ਗਿਆ ਬਸ।
ਮਤਲਬ ਦੇਖੋ ਇਹ ਵੀ ਦੱਸ ਰਹੇ ਨੇ ਪੁਲਿਸ ਮੁਲਾਜ਼ਮ ਇੱਥੇ ਡਿਊਟੀ ਦੇ ਰਹੇ ਨੇ, ਠੰਡ ਬਹੁਤ ਆ ਤੇ ਠੰਡ ਦੇ ਵਿੱਚ ਵੀ ਆਪਣੀ ਡਿਊਟੀ ਬੜੀ ਮੁਸਤੈਦੀ ਨਾਲ ਦੇ ਰਹੇ ਨੇ, ਲੋਕਾਂ ਨੂੰ ਸਮਝਾ ਵੀ ਰਹੇ ਨੇ ਵੀ ਗੱਡੀ ਨੂੰ ਪਾਰਕਿੰਗ 'ਚ ਲੈ ਕੇ ਜਾਓ। ਤੇ ਤੁਸੀਂ ਇਹ ਦੇਖ ਸਕਦੇ ਹੋ, ਹੁਣ ਸਾਨੂੰ ਇੱਥੇ ਆ ਕੇ ਲੱਗਣ ਲੱਗ ਪਿਆ ਵੀ ਵਾਕਈ ਆਪਾਂ ਆਜ਼ਾਦ ਮੁਲਕ ਦੇ ਆਜ਼ਾਦ ਸ਼ਹਿਰੀ ਹਾਂ। ਪਹਿਲੇ ਤੇ ਸਾਨੂੰ ਇਹ ਲੱਗਣ ਲੱਗ ਪਿਆ ਸੀ ਜਦੋਂ ਪੁਲਿਸ ਕਮਿਸ਼ਨਰ ਦਫ਼ਤਰ 'ਚ ਜਾਈਦਾ ਸੀਗਾ। ਮੈਂ ਅੱਗੇ ਲੈ ਕੇ ਜਾਵਾਂਗਾ, ਕੈਮਰਾਮੈਨ ਨੂੰ ਕਹਾਂਗਾ ਨਾਲ ਵੀ ਕੀ ਹਜੇ ਵੀ ਪਬਲਿਕ ਦਾ ਤੇ ਅਫਸਰਾਂ ਦੇ ਜਿਹੜਾ ਜਾਣ ਦਾ ਰਸਤਾ ਅੱਡ ਅੱਡ ਹੈ ਕਿ ਉਹਨੂੰ ਵੀ ਪੁਲਿਸ ਕਮਿਸ਼ਨਰ ਸਾਹਿਬ ਨੇ ਜਿਹੜਾ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇੱਕ ਵਿਤਕਰਾ ਇੱਕ ਜਿਹੜਾ ਵਿਤਕਰਾ ਪੈ ਗਿਆ ਸੀਗਾ ਕਿ ਲੋਕ ਜਿਹੜੇ ਆ ਆਪਣੇ ਆਪ ਨੂੰ ਗੁਲਾਮ ਸਮਝਣ ਲੱਗ ਗਏ ਸੀ। ਇਹ ਰਸਤਾ ਹੀ ਬਿਲਕੁਲ ਬੰਦ ਕਰ ਦਿੱਤਾ ਗਿਆ ਸੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦੋ ਬਿਲਡਿੰਗਾਂ ਤੁਹਾਨੂੰ ਨਜ਼ਰ ਆ ਰਹੀਆਂ। ਇੱਕ ਬਿਲਡਿੰਗ ਡਿਸਟ੍ਰਿਕਟ ਕੰਪਲੈਕਸ ਦੀ ਹੈ, ਪ੍ਰਬੰਧਕੀ ਹੈ ਪ੍ਰਸ਼ਾਸਨ, ਜਿੱਥੇ ਡਿਪਟੀ ਕਮਿਸ਼ਨਰ, ਐਸਡੀਐਮ, ਤਹਿਸੀਲ, ਹੋਰ ਜਿਹੜੇ ਅਫਸਰ ਬੈਠਦੇ ਨੇ, ਤੇ ਉਹ ਸਾਹਮਣੇ ਜਿਹੜੀ ਹੈ ਕਮਿਸ਼ਨਰੇਟ ਆਫਿਸ ਦੀ ਬਿਲਡਿੰਗ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਆਪਣੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੀ ਉੱਥੇ ਬੈਠਦੇ ਨੇ, ਹੋਰ ਵੀ ਬਹੁਤ ਸਾਰੇ ਆਫੀਸਰ ਉੱਥੇ ਬੈਠਦੇ ਨੇ, ਵਿਜੀਲੈਂਸ ਦੇ ਜਿਹੜੇ ਐਸਐਸਪੀ ਵੀ ਉੱਥੇ ਬੈਠਦੇ ਨੇ। ਉੱਥੇ ਵਿਜੀਲੈਂਸ ਦਾ ਵੀ ਦਫ਼ਤਰ ਹੈ ਤੇ ਹੋਰ ਵੀ ਉੱਥੇ ਬਹੁਤ ਸਾਰੇ ਦਫ਼ਤਰ ਨੇ। ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਹੁਣ ਬਹੁਤ ਚੰਗੀ ਗੱਲ ਕੀਤੀ ਹੈ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਜਿਹੜੇ ਗੁਰਪ੍ਰੀਤ ਸਿੰਘ ਭੁੱਲਰ ਨੇ, ਸ਼ਾਇਦ ਉਹਨਾਂ ਤੱਕ ਵੀ ਇਹ ਗੱਲ ਪਹੁੰਚੀ ਸੀ। ਇਹ ਗੱਲ ਜਿਹੜੀ ਹੈ, ਇਹ ਗੱਲ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲ ਵੀ ਪਹੁੰਚੀ ਹੋਣੀ ਹੈ, ਕਿਉਂਕਿ ਉਹ ਤੇ ਕਹਿੰਦੇ ਸੀ ਲੋਕਾਂ ਨੂੰ ਵੀ ਸਰਕਾਰ ਆਪਕੇ ਦੁਆਰ, ਪਰ ਜਦੋਂ ਇਹ ਗੇਟ ਬੰਦ ਕਰ ਦਿੱਤੇ ਗਏ ਸਨ, ਇਹ ਇੰਝ ਲੱਗਦਾ ਸੀ ਵੀ ਸਰਕਾਰ ਨਾਲੋਂ ਕੱਟ ਦਿੱਤਾ ਗਿਆ। ਲੋਕਾਂ ਨੂੰ ਇੰਝ ਲੱਗਦਾ ਸੀ ਵੀ ਪਤਾ ਨਹੀਂ ਅਸੀਂ ਗੁਲਾਮ, ਜਿਵੇਂ ਅਸੀਂ ਉਦੋਂ ਖਬਰ ਕੀਤੀ ਸੀ, ਜ਼ਿਕਰ ਕੀਤਾ ਸੀਗਾ, ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲਿਖਿਆ ਹੁੰਦਾ ਨਾ ਜੀ, ਇੱਕ ਫਿਲਮ ਮੈਂ ਦੇਖ ਰਿਹਾ ਸੀ, ਉਹਦੇ 'ਚ ਸੀਗਾ ਵੀ Indian and dogs are not allowed, ਵੀ ਉਸ ਤਰ੍ਹਾਂ ਮਹਿਸੂਸ ਹੋਣ ਲੱਗ ਗਿਆ ਸੀ ਵੀ ਇੱਥੇ ਆਮ ਬੰਦੇ ਦੀ ਕੋਈ ਬੁੱਕਤ ਨਹੀਂ ਹੈ। ਪਰ ਹੁਣ ਦੇਖੋ ਸਾਨੂੰ ਲੱਗਣ ਲੱਗ ਗਿਆ ਕਿ ਇੱਕ ਜਦੋਂ ਕੋਈ ਬੰਦਾ, ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਸਭ ਤੋਂ ਪਹਿਲਾਂ ਅਪਰੋਚ ਕਰਦਾ ਪੁਲਿਸ ਕੋਲ। ਜੇ ਪੁਲਿਸ ਦੇ ਥੱਲੇ ਅਫਸਰ ਉਹਦੀ ਗੱਲ ਸੁਣ ਲੈਣ ਤੇ ਚੰਗਾ, ਤੇ ਨਹੀਂ ਸੁਣਦਾ ਤੇ ਉਹਨੇ ਆਪ ਆਉਣਾ ਹੁੰਦਾ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ। ਤੇ ਜਦੋਂ ਪੁਲਿਸ ਕਮਿਸ਼ਨਰ ਕੋਈ ਆਪਣੇ ਆਪ ਨੂੰ ਕਿਲ੍ਹੇ ਦੇ ਵਿੱਚ ਬੰਦ ਕਰ ਲਏਗਾ ਤੇ ਫਿਰ ਮੁਸ਼ਕਲ ਤਾਂ ਹੋਏਗੀ ਨਾ। ਚਲੋ ਅਸੀਂ ਸਲੂਟ ਕਰਦੇ ਹਾਂ ਇਹਨਾਂ ਨੂੰ, ਗੁਰਪ੍ਰੀਤ ਸਿੰਘ ਭੁੱਲਰ ਨੂੰ ਵੀ, ਉਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਇੱਕ ਜਨਤਾ ਦੇ ਵਿੱਚ ਤਾਲਮੇਲ ਬਣਾਉਣ ਦੀ, ਪੁਲਿਸ ਤੇ ਜਨਤਾ ਦੇ ਵਿੱਚ ਤਾਲਮੇਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਜਿਹੜੇ ਬੈਰੀਕੇਡ ਲਗਾਏ ਸੀ ਉਸ ਬੈਰੀਕੇਡ ਨੂੰ ਹਟਾ ਕੇ। ਇਹ ਬੈਰੀਕੇਡ ਲਾਣੇ ਕਿਉਂ ਪਏ ਭਾਜੀ?
ਇਹ ਬਹੁਤ ਸੇ ਖਰਾਬ ਹੋ ਗਿਆ ਸੀ ਕੰਮ, ਮਤਲਬ ਸਕੂਟਰ ਵਗੈਰਾ, ਗੱਡੀਆਂ ਵਗੈਰਾ, ਕੋਈ ਡਿਸਪਲਿਨ ਨਹੀਂ ਰਹਿ ਗਿਆ ਸੀ ਇੱਥੇ।
ਡਿਸਪਲਿਨ ਨਹੀਂ ਸੀ ਰਹਿ ਗਿਆ।
ਹਾਂ, ਉਹਦੇ ਕਰਕੇ ਫਿਰ ਇਹਨਾਂ ਨੇ ਮਤਲਬ ਨੌ ਨਿਹਾਲ ਸਿੰਘ ਨੇ ਪਹਿਲਾਂ ਉਹਨਾਂ ਨੂੰ ਸਭ ਸੈੱਟ ਕਰਾਇਆ ਵੀ ਵਧੀਆ ਹੋ ਗਿਆ।
ਅੱਛਾ, ਹੁਣ ਕੀ ਕਰਦੇ ਵੀ ਇਧਰੋਂ ਗੱਡੀ ਆਏਗੀ, ਪਾਰਕਿੰਗ 'ਚ ਜਾਏਗੀ ਜੀ,
ਥੱਲੇ ਜਾਏਗੀ ਉਹ ਤੋਂ ਫਿਰ ਵਨ ਵੇ ਬਾਹਰ ਆ ਜਾਏਗੀ, ਇੱਧਰੋਂ ਵਨ ਵੇ ਆਏਗੀ, ਉੱਧਰੋਂ ਵਨ ਵੇ ਬਾਹਰ ਚੱਲ ਜਾਏਗੀ।
ਚਲੋ ਇੱਕ ਇਹਦੇ ਨਾਲ ਰਾਬਤਾ ਵੀ ਕਾਇਮ ਹੋਏਗਾ ਜੀ। ਪਤਾ ਲੱਗੇ ਪਹਿਲੇ ਤੇ ਜਦੋਂ ਗੇਟ ਤੇ ਰੋਕ ਲਿਆ ਜਾਂਦਾ ਸੀ ਤੇ ਲੋਕ ਉੱਥੇ ਡਰ ਜਾਂਦੇ ਵੀ ਸਾਨੂੰ ਅੰਦਰ ਲੰਘਣ ਦੇਣਾ ਕਿਸੇ ਨੇ ਕਿ ਨਹੀਂ ਲੰਘਣ ਦੇਣਾ। ਚਲੋ ਜੀ, ਫਿਰ ਇਹਨਾਂ ਨੇ ਵੀ ਆਪਣਾ ਕਹਿੰਦੇ ਵੀ ਡਿਊਟੀ ਵਜਾਣੀ ਹੈ, ਜੋ ਅਫਸਰਾਂ ਨੇ ਕਹਿਣਾ ਉਹ ਕਰਨਾ। ਪਰ ਤੁਸੀਂ ਦੇਖ ਸਕਦੇ ਹੋ ਪੁਲਿਸ ਕਮਿਸ਼ਨਰ ਆਫਿਸ ਦੇ ਬਾਹਰ ਹੁਣ ਇੱਕ ਇਹ ਲਗਾਤਾ ਗਿਆ। ਹੁਣ ਆਮ ਭਾਜੀ, ਹੁਣ ਆਮ ਬੰਦੇ ਨੂੰ ਵੀ ਇੱਧਰੋਂ ਜਾਣ ਦਾ ਅਲਾਊਡ ਹੈ ਜੀ?
ਬਿਲਕੁਲ, ਸਾਹਮਣੇ ਕਿਸੇ ਨੂੰ ਡੱਕਿਆ ਕੋਈ ਵੀ ਪਬਲਿਕ ਦਾ ਬੰਦਾ ਮਿਲ ਸਕਦਾ ਜੀ।
ਮਿਲ ਸਕਦਾ। ਪਹਿਲੇ ਤੇ ਬੰਦ ਕਰਤਾ ਸੀ ਨਾ, ਇੱਧਰੋਂ ਰਸਤਾ ਹੀ ਬੰਦ ਕਰਤਾ ਸੀਗਾ।
ਕਹਿ ਸਕਦੇ ਮੈਂ ਨਵਾਂ ਆਇਆ, ਹੁਣ ਹਰੇਕ ਬੰਦਾ ਮਿਲ ਸਕਦਾ।
ਨਹੀਂ, ਇਹ ਭਾਈ ਸਾਹਿਬ, ਭਾਜੀ ਦੱਸਣਾ ਤੁਸੀਂ, ਪਹਿਲੇ ਤੇ ਬੰਦ ਕਰਤਾ ਸੀ, ਤੁਸੀਂ ਵੀ ਨਵੇਂ ਆਏ ਜੀ।
ਮੈਂ ਮੈਂ ਨਹੀਂ ਕੁਝ।
ਦੇਖੋ ਇਹ ਕੁਝ ਦੱਸ ਨਹੀਂ ਰਹੇ ਕਿਉਂਕਿ ਆਪਣੇ ਅਫਸਰ ਦੇ ਖਿਲਾਫ ਕੋਈ ਬੋਲ ਨਹੀਂ ਸਕਦਾ, ਬਿਲਕੁਲ ਠੀਕ ਹੈ। ਪਰ ਚਲੋ ਇਹ ਬਹੁਤ ਵਧੀਆ ਉਪਰਾਲਾ ਕੀਤਾ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ। ਉਹ ਇੱਕ ਪਾਸਿਓਂ ਆਫੀਸਰ ਲੰਘਣਗੇ, ਇੱਕ ਪਾਸਿਓਂ ਆਮ ਜਨਤਾ ਲੰਘੇਗੀ, ਇੱਕ ਤਾਲਮੇਲ ਪੁਲਿਸ ਤੇ ਜਨਤਾ ਦੇ ਵਿੱਚ ਜਿਹੜਾ ਉਹ ਬਣਿਆ ਰਹਿਣਾ ਬੜਾ ਜ਼ਰੂਰੀ ਹੈ। ਇਸ ਤੋਂ ਪਹਿਲਾਂ ਕੀ ਕੀਤਾ ਗਿਆ ਸੀਗਾ ਉਹ ਇਧਰੋਂ ਸਿਰਫ ਇਹ ਓਨਲੀ ਫੋਰ ਕਹਿੰਦੇ ਲਿਖਿਆ ਗਿਆ ਸੀ ਗਜ਼ਟਿਡ ਆਫੀਸਰ ਹੀ ਇੱਥੇ ਆਉਣਗੇ, ਪਰ ਹੁਣ ਜਨਤਾ ਲਈ ਵੀ ਇੱਥੋਂ ਇਹ ਰਸਤਾ ਖੋਲ੍ਹ ਦਿੱਤਾ ਗਿਆ। ਇੱਥੋਂ ਪੁਲਿਸ ਜਨਤਾ ਆਂਦੀ ਹੈ, ਤੁਸੀਂ ਦੇਖੋ ਇੱਥੋਂ ਨਿਕਲਦੇ ਆ, ਇੱਥੋਂ ਚੈਕਿੰਗ ਹੁੰਦੀ ਹੈ, ਚੈਕਿੰਗ ਕਰਨ ਤੋਂ ਬਾਅਦ ਫਿਰ ਅੰਦਰ ਜਾਂਦਾ ਕੋਈ ਵੀ। ਤੇ ਚਲੋ ਅ, ਇਹਦੇ ਲਈ ਅਸੀਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੈ ਜਿਹੜੇ, ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਆਖਿਰਕਾਰ ਜਨਤਾ ਨੂੰ ਆਉਣ ਵਾਲੀਆਂ ਮੁਸ਼ਕਲਾਂ ਨੂੰ ਸਮਝਿਆ, ਜਨਤਾ ਦੇ ਦੁੱਖ ਦਰਦ ਨੂੰ ਸਮਝਿਆ। ਅਸੀਂ ਇੱਥੇ ਪੁਲਿਸ ਵਾਲਿਆਂ ਨੂੰ ਕਿਹੜੀ-ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਹ ਅ, ਦੱਸਣ ਨੂੰ ਤਿਆਰ ਨਹੀਂ ਨੇ। ਪਤਾ ਨਹੀਂ ਕਿ ਇਹਨਾਂ ਦੀ ਮਜਬੂਰੀ ਹੋਏਗੀ, ਇਹਨਾਂ ਨੂੰ ਇਹ ਲੱਗਦਾ ਵੀ ਜੇ ਅਸੀਂ ਕੋਈ ਬੋਲਾਂਗੇ ਤੇ ਕਿਤੇ ਅਫਸਰ ਸਾਨੂੰ ਕਿਤੇ ਹੋਰ ਸਖਤ ਡਿਊਟੀ ਨਾ ਦੇ ਦੇਣ। ਪਰ ਸਮੱਸਿਆ ਵਾਕਈ ਇਹ ਹੈ, ਗੰਭੀਰ ਹੈ, ਇੱਥੇ ਮਜਬੂਰੀ ਹੈ ਕਿ ਠੰਡ ਦੇ ਵਿੱਚ ਵੀ ਇਹਨਾਂ ਨੂੰ ਇੱਥੇ ਵਾਸ਼ਰੂਮ ਕਰਨ ਵਾਸਤੇ ਕੋਈ ਥਾਂ ਨਹੀਂ ਹੈ। ਪਰ ਅ, ਸਾਡੀ ਬੇਨਤੀ ਹੈ ਵੀ ਕੋਈ ਨਾ ਕੋਈ ਇਹਨਾਂ ਦੀ ਵਿਵਸਥਾ ਕਰਨੀ ਚਾਹੀਦੀ ਹੈ। ਜੇ ਪੁਲਿਸ ਹੀ ਅ, ਮਾਨਸਿਕ ਤਣਾਅ ਦੇ ਅਨ- ਹੇਠਾਂ ਹੋਏਗੀ ਜਾਂ ਉਹਨੂੰ ਹੀ ਚੰਗੀਆਂ ਸਹੂਲਤਾਂ ਨਹੀਂ ਮਿਲਣਗੀਆਂ, ਫਿਰ ਉਹ ਲੋਕਾਂ ਨੂੰ ਕੀ ਸਹੂਲਤਾਂ ਦੇਵੇਗੀ, ਲੋਕਾਂ ਨੂੰ ਦੀ ਰੱਖਿਆ ਕਿਵੇਂ ਕਰੇਗੀ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਿਵੇਂ ਕਰੇਗੀ ਤੇ ਅਪਰਾਧੀਆਂ ਨਾਲ ਕਿਵੇਂ ਲੜੇਗੀ? ਸਾਡੀ ਇੰਨੀ ਬੇਨਤੀ। ਅਸੀਂ ਇੱਕ ਵਾਰੀ ਫਿਰ ਅ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੂੰ ਵੀ ਵਧਾਈ ਦਿੰਦੇ ਹਾਂ ਤੇ ਨਾਲ ਦੀ ਨਾਲ ਡਿਪਟੀ ਕਮਿਸ਼ਨਰ ਜਿਹੜੇ ਅੰਮ੍ਰਿਤਸਰ ਦੇ ਨੇ ਘਨਸ਼ਾਮ ਥਿਉਰੀ। ਹੋ ਸਕਦਾ ਇਹਨਾਂ ਦੋਨਾਂ ਅਫਸਰਾਂ ਨੇ ਆਪਸ ਦੇ ਵਿੱਚ ਮੀਟਿੰਗ ਕੀਤੀ ਹੋਵੇ ਤੇ ਦੇਖਿਆ ਹੋਵੇ ਕਿ ਲੋਕਾਂ ਨੂੰ ਕਿਹੜੀਆਂ ਮੁਸ਼ਕਲਾਂ ਆਉਂਦੀਆਂ। ਅਕਸਰ ਤੇ ਅਫਸਰਾਂ ਦਾ, ਸਰਕਾਰੀ ਅਫਸਰਾਂ ਦਾ ਕੰਮ ਤੇ ਇਹ ਹੈ ਕਿ ਲੋਕਾਂ ਨੂੰ ਮੁਸ਼ਕਲ ਨਹੀਂ ਆਉਣੀ ਚਾਹੀਦੀ। ਸਰਕਾਰ ਕਹਿੰਦੀ ਹੈ ਸਰਕਾਰ ਆਪਕੇ ਦੁਆਰ, ਘਰ ਘਰ ਅ, ਆ ਕੇ ਤੇ ਤੁਹਾਡੇ ਜਿਹੜੇ ਹੁਣ ਤੁਹਾਨੂੰ ਅ, ਦਫ਼ਤਰਾਂ 'ਚ ਖੱਜਲ ਖਵਾਰ ਨਹੀਂ ਹੋਣਾ ਪਏਗਾ, ਘਰ ਆ ਕੇ ਤੁਹਾਡੇ ਸਾਰੇ ਕੰਮ ਹੋਣਗੇ। ਪਰ ਜਦੋਂ ਇੱਥੇ ਬੰਦਾ ਪਹਿਲਾਂ ਆਉਂਦਾ ਸੀ, ਉਹ ਗੇਟ ਤੋਂ ਹੀ ਉਹਨੂੰ ਭਜਾ ਦਿੰਦੇ ਸੀ, ਕਹਿੰਦੇ ਵੀ ਇੱਧਰ ਅੰਦਰ ਨਹੀਂ ਵੜਨਾ। ਤੇ ਹੁਣ ਚਲੋ ਲੱਗਦਾ ਬੰਦੇ ਨੂੰ ਕਿ ਵਾਕਈ ਅਸੀਂ ਆਜ਼ਾਦ ਮੁਲਕ ਦੇ ਆਜ਼ਾਦ ਸ਼ਹਿਰੀ ਹਾਂ। ਅਸੀਂ ਇੱਕ ਵਾਰ ਫੇਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਤੇ ਜਿਹੜੇ ਡਿਪਟੀ ਕਮਿਸ਼ਨਰ, ਉਹਨਾਂ ਨੂੰ ਵਧਾਈ ਦਿੰਦੇ ਹਾਂ। ਅੰਮ੍ਰਿਤਸਰ ਤੋਂ ਡੀ ਫੋਰ ਨਿਊਜ਼ ਦੀਪਕ ਭੰਡਾਰੀ ਦੀ ਖਾਸ ਰਿਪੋਰਟ।